ਜਿੱਤੇ ਇੱਕ ਪਾਸੇ ਪੰਜਾਬ ਸਰਕਾਰ ਬਦਲਵੀਂ ਫਸਲਾਂ ਬੀਜਣ ਦੀ ਸਲਾਹ ਦਿੰਦੀ ਹੈ ਉੱਥੇ ਦੂਜੇ ਪਾਸੇ ਟਾਂਡਾ ਦਾ ਇੱਕ ਕਿਸਾਨ ਖੁੰਬਾ ਦੀ ਖੇਤੀ ਕਰਕੇ ਮਸ਼ਹੂਰ ਹੋ ਰਿਹਾ ਤੇ ਲੱਖਾਂ ਰੁਪਏ ਕਮਾਈ ਕਰ ਰਿਹਾ ਇਸ ਕਿਸਾਨ ਦਾ ਕਹਿਣਾ ਹੈ ਕਿ ਉਸਨੇ ਬਦਲਵੀਂ ਖੇਤੀ ਦੇ ਤੌਰ ਤੇ ਇਸ ਦੀ ਸ਼ੁਰੂਆਤ ਕੀਤੀ ਸੀ ਪਰ ਉਸ ਦੀ ਅੱਛੀ ਖਾਸੀ ਕਮਾਈ ਹੈ ਤੇ ਹੁਣ ਇਹ ਖੇਤੀ ਖੇਤਾ ਤੱਕ ਪਹੁੰਚ ਗਈ ਹੈ ਤੇ ਉਹ ਹੋਰ ਕਿਸਾਨਾਂ ਨੂੰ ਵੀ ਇਹੀ ਸਲਾਹ ਦਿੰਦਾ ਹੈ ਕਿ ਖੁੰਬਾ ਦੀ ਖੇਤੀ ਜ਼ਰੂਰ ਕਰਨੀ ਚਾਹੀਦੀ ਹੈ ਮੇਰਾ ਨਾਮ ਗੁਰਦੀਪਕ ਸਾੜੀ ਵਿਲੇਜ ਮੱਦਾ ਤੇ ਡਿਸਟ੍ਰਿਕਟ ਹੁਸ਼ਿਆਰਪੁਰ ਅਸੀਂ ਪਹਿਲਾਂ ਕਾਰਕਟੋਂ ਦੇ ਖੇਤੀ ਕਰਦੇ ਹੁੰਦੇ ਸੀਗੇ ਉਹਦੇ ਵਿੱਚ ਸਾਨੂੰ ਇਹ ਸੀ ਸਿਆਲ ਬੇਲੇ ਰਹੀਦਾ ਹੈਗਾ ਕਿ ਮੁੜ ਕੇ ਹੁਣ ਆਪਾਂ ਕੋਈ ਨਾਲ ਸਹਾਇਕ ਧੰਦਾ ਪਨਾਇਆ ਜਾਵੇ ਸਹਾਇਕ ਧੰਦੇ ਤੋਂ ਅਸੀਂ ਇਹਨੂੰ ਮਸ਼ਰੂਮ ਨੂੰ ਸਹਾਇਕ ਧੰਦੇ ਦੇ ਵਾਸਤੇ ਲਿਆ ਉਹਦਾ ਇਹ ਕਿ ਸਾਨੂੰ ਪ੍ਰੋਫਿਟ ਹੋਇਆ ਅਸੀਂ ਹੌਲੀ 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 ਇਹਨੂੰ ਵਧਾਉਂਦੇ ਗਏ ਐਸਾ ਸਾਡਾ ਕਿਹੜਾ ਫਾਰਮ ਇੱਕ ਕਿੱਲੇ ਦੇ ਵਿੱਚ ਫਾਰਮ ਆ ਔਰ ਲੇਬਰ ਵੀ ਆ ਔਰ ਪ੍ਰੋਫਿਟ ਵੀ ਹੈਗਾ ਇਹਦੇ ਵਿੱਚ ਇਸ ਕਰਕੇ ਅਸੀਂ ਕਹਿੰਦੇ ਇਹ ਕੰਮ ਦਾ ਹੈਗਾ ਸਾਨੂੰ ਇਹਦੇ ਵਿੱਚ ਲੇਬਰ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਕਿਉਂਕਿ ਸਰਕਾਰ ਇਹਦੇ ਬਾਰੇ ਕੋਈ ਨਰੇਗਾ ਵਾਲੇ ਸਾਡੋ ਬੰਦੇ ਦਿੱਤੇ ਜਾਣ ਕਿ ਆਪਾਂ ਉਹਨਾਂ ਦੀ ਕਿਹੜੀ ਸੈਲ ਪੈਸੇ ਵੀ ਅਸੀਂ ਪੇ ਕਰਾਂਗੇ ਕਿ ਸਰਕਾਰ ਇਹਨਾਂ ਦਾ ਕਾਰ ਕੱਬ ਦਵੇ ਤੋੜ ਕੇ ਵੀ ਸੇਲ ਕਰਨ ਕਿੰਨੇ ਵੇਲੇ ਜਾਂਦੇ ਆ ਤੋ ਕਿਹੋ ਜਿਹਾ ਰਿਸਪੋਰਟ ਦਿੰਦਾ ਕਿਉਂਕਿ ਸਵੇਰੇ ਜੇ ਤੜਾਈ ਆ ਕਿ ਰਾਤ ਦੇ 10:00 ਵੀ ਵੱਜ ਜਾਂਦੇ ਆ 11:00 ਵੀ ਵੱਜ ਜਾਂਦੇ ਕਈ 5:00 ਸ਼ਾਮੀ 5:00 ਵੀ ਖਤਮ ਹੋ ਜਾਂਦਾ ਔਰ ਸਵੇਰੇ ਸਾਡੋ ਅਰਲੀ ਮੰਡੀ ਸਵੇਰੇ 4:00 ਮੰਡੀ ਉੱਠ ਕੇ ਜਾਣਾ ਪੈਂਦਾ ਆ ਬਦਲ ਨਹੀਂ ਖੇਤੀ ਦਾ ਤਾਂ ਹਰੇ ਕੋਈ ਕੋਈ ਬਦਲ ਨਹੀਂ ਖੇਤੀ ਕਰਦੀ ਚਾਹੀਦੀ ਕੋਈ ਸਿਆਲ ਕਿਉਂਕਿ ਕਸਾੜ ਕੋਲੇ ਬੇਲੇ ਹੁੰਦੇ ਆ ਉਹ ਬਦਲ ਨਹੀਂ ਖੇਤੀ ਦਾ ਇਹ ਆ ਕਿ ਪ੍ਰੋਫਿਟ ਹੈਗਾ ਵਾ ਤੇ ਆਪਣੇ ਨਿਆਣੇ ਚੱਗੇ ਸਕੂਲ ਲੈ ਕੇ ਚਲੋ ਪੜ੍ਹਾ ਸਕਦੇ ਆ ਇਸ ਕਰਕੇ ਪੰਜਾਬ ਦੇ ਬਹੁਤ ਲੋਕ ਬਾਹਰ ਜਾ ਰਹੇ ਨੇ ਤੁਸੀਂ ਕਿਉਂ ਨਹੀਂ ਬਾਹਰ ਜਾਣਗੇ ਨਹੀਂ ਬਾਹਰ ਜਾਣ ਦਾ ਸੋਚਿਆ ਸੀ ਸਾਦੂ ਐਹੀ ਇੱਥੇ ਵਧੀਆ ਲੱਗਾ ਰੋਜ਼ਗਾਰ ਇਹ ਇਸ ਕਰਕੇ ਅਸੀਂ ਇੱਥੇ ਸੈਟਲ ਹੋ ਗਏ ਹੁਣ ਮੇਰੇ ਕੋਲ ਹੈਗਾ ਜੀ 15 ਤੋਂ 20 ਮੇਰਾ ਨਾਮ ਗੁਰਦੀਪਕ ਸਾੜੀ ਬਿਲਜ ਮੱਦਾ ਤੇ ਡਿਸਟ੍ਰਿਕਟ ਹੁਸ਼ਿਆਰਪੁਰ ਅਸੀਂ ਪਹਿਲਾਂ ਕਣਕ ਚੋਂ ਦੇ ਖੇਤੀ ਕਰਦੇ ਹੁੰਦੇ ਸੀਗੇ ਉਹਦੇ ਵਿੱਚ ਸਾਨੂੰ ਇਹ ਸੀ ਸਿਆਲ ਬੇਲੇ ਰਹੀਦਾ ਹੈਗਾ ਕਿ ਮੁੜ ਕੇ ਹੁਣ ਆਪਾਂ ਕੋਈ ਨਾਲ ਸਹਾਇਕ ਧੰਦਾ ਬਣਾਇਆ ਜਾਵੇ ਸਹਾਇਕ ਧੰਦੇ ਤੋਂ ਅਸੀਂ ਇਹਨੂੰ ਮਸ਼ਰੂਮ ਨੂੰ ਸਹਾਇਕ ਧੰਦੇ ਦੇ ਵਾਸਤੇ ਲਿਆ ਉਦਾਂ ਇਹ ਕਿ ਸਾਨੂੰ ਪ੍ਰੋਫਿਟ ਹੋਇਆ ਅਸੀਂ ਹੌਲੀ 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 ਇਹਨੂੰ ਵਧਾਉਂਦੇ ਗਏ ਐਸਾ ਸਾਡਾ ਕਿਹੜਾ ਫਾਰਮ ਇੱਕ ਕਿੱਲੇ ਦੇ ਵਿੱਚ ਫਾਰਮ ਆ ਔਰ ਲੇਬਰ ਵੀ ਆ ਔਰ ਪ੍ਰੋਫਿਟ ਵੀ ਹੈਗਾ ਇਹਦੇ ਵਿੱਚ ਇਸ ਕਰਕੇ ਆਸੀਂ ਕਹਿੰਦੇ ਆ ਕਿ ਕੰਮ ਤਾਂ ਆਇਆਗਾ ਸਾਨੂੰ ਇਹਦੇ ਵਿੱਚ ਲੇਬਰ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਕਿਉਂਕਿ ਸਰਕਾਰ ਇਹਦੇ ਵਾਲੇ ਕੋਈ ਨਰੇਗਾ ਵਾਲੇ ਸਾਨੂੰ ਬੱਦੇ ਦਿੱਤੇ ਜਾਣ ਕਿ ਆਪਾਂ ਉਹਨਾਂ ਦੀ ਸਖੇ ਕਰੀ ਸੈਲਰ ਪੈਸੇ ਵੀ ਅਸੀਂ ਪੇ ਕਰਾਂਗੇ ਕਿ ਸਰਕਾਰ ਇਹਦਾ ਕੰਮ ਕਰ ਦਵੇ। ਕੋਈ ਤੋੜ ਕੇ ਵੀ ਸੇਲ ਕਰਦੇ ਕਿੰਨੇ ਵਜੇ ਜਾਂਦੇ ਉਹ ਤੋਂ ਕਿਹੋ ਜਿਹਾ ਰਿਸਪੌਂਸ ਆਉਂਦਾ ਹੈ। ਕਿਉਂਕਿ ਸਵੇਰੇ ਦੀ ਤੜਾਈ ਆ ਕਿ ਰਾਤ ਦੇ 10 ਵੀ ਵੱਜ ਜਾਂਦੇ ਆ 11 ਵੀ ਵੱਜ ਜਾਂਦੇ ਕਿ 5 ਵਜੇ ਸ਼ਾਮੀ 5 ਵਜੇ ਵੀ ਖਤਮ ਹੋ ਜਾਂਦਾ ਆ। ਔਰ ਸਵੇਰੇ ਸਾਡਾ ਅਰਲੀ ਮੰਡੀ ਸਵੇਰੇ 4 ਵਜੇ ਮੰਡੀ ਉੱਠ ਕੇ ਜਾਣਾ ਪੈਂਦਾ ਆ ਕੀ ਲੱਗਦਾ ਆ ਕਿ ਕੋਈ ਉਸ ਤੋਂ ਕੀ ਦਿੱਤੀ ਕਿਸਾਨਾਂ ਨੂੰ ਤੇ ਨਾਣਾ ਚਾਹੀਦਾ ਬਦਲ ਨਹੀਂ ਖੇਤੀ ਕਰਦੇ ਨਹੀਂ ਬਦਲ ਨਹੀਂ ਖੇਤੀ ਦਾ ਤਾਂ ਆ ਰਹੇ ਕੋਈ ਕੋਈ ਬਦਲ ਨਹੀਂ ਖੇਤੀ ਕਰਦੀ ਚਾਹੀਦੀ ਕੋਈ ਸਿਆਲ ਕਿਉਂਕਿ ਕਸਾੜ ਕੋਲੇ ਬੇਲੇ ਹੁੰਦੇ ਆ ਉਹ ਬਦਲ ਨਹੀਂ ਖੇਤੀ ਦਾ ਇਹ ਆ ਕਿ ਪ੍ਰੋਫਿਟ ਹੈਗਾ ਵਾ ਤੇ ਆਪਣੇ ਨਿਆਣੇ ਚੱਗੇ ਸਕੂਲੇ ਕੇ ਚਲੋ ਪੜਾ ਸਕਦੇ ਆ ਇਹ ਬਾਹਰ ਜਾਣ ਦਾ ਸੋਚਿਆ ਸੀ ਸਾਦੂ ਐਹੀ ਇੱਥੇ ਵਧੀਆ ਲੱਗਾ ਰੋਜ਼ਗਾਰ ਇਹ ਇਸ ਕਰਕੇ ਅਸੀਂ ਇੱਥੇ ਸੈਟਲ ਹੋ ਗਏ ਹੁਣ ਮੇਰੇ ਕੋ ਹੈਗੇ ਜੀ 15 ਤੋਂ 20